ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਕਾਰਯੋਗ ਗੁਰੂ ਪਿਆਰੀ ਨਗਰ ਨਿਵਾਸੀ ਸਾਧ ਸੰਗਤ ਨਗਰ ਕੁੰਨੇਵਾਲਾ ਨਗਰ ਮਾਛੀਵਾਲਾ ਤੇ ਦੋਨੋਂ ਨਗਰਾਂ ਦੀਆਂ ਜਿੰਨੀਆਂ ਵੀ ਬਹਿਕਾਂ ਨੇ ਜਿੱਥੋਂ ਤੱਕ ਵੀ ਸੰਤਾਂ ਦੀ ਕੰਨੀ ਆਵਾਜ਼ ਪੈ ਰਹੀ ਆ ਸਮੂਹੀਆਂ ਸੰਗਤਾਂ ਨੂੰ ਐਸ ਡੀ ਐਮ ਸਾਹਿਬ ਵੱਲੋਂ ਇਹ ਬੇਨਤੀ ਕੀਤੀ ਜਾਂਦੀ ਹੈ। ਵਿਭਾਗ ਨੇ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਭਈ ਗੁਰਮਤ ਪਿਆਰਿਓ ਪਹਿਲਾਂ ਵੀ ਬੇਨਤੀ ਕੀਤੀ ਗਈ ਸੀ ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਪਾਣੀ ਜਿਹੜਾ ਹੈ ਉਹ ਆ ਸਕਦਾ ਹੈ। ਕਦੋਂ ਆ ਸਕਦਾ ਹੈ ਇਹਦਾ ਕੋਈ ਪਤਾ ਨਹੀਂ ਕਿੰਨਾ ਆ ਸਕਦਾ ਹੈ ਇਹਦਾ ਕੋਈ ਪਤਾ ਨਹੀਂ ਪਰ ਆ ਸਕਦਾ ਹੈ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਗੁਰਮਤ ਪਿਆਰਿਆਂ ਦੇ ਕੋਈ ਸਾਜੋ ਸਮਾਨ, ਟਰੈਕਟਰ, ਮਾਲ ਡੰਗਰ ਜਾਂ ਕੋਈ ਆਪਣੇ ਕੋ ਕੁੀਮਤੀ ਚੀਜ਼ਾਂ ਜਿਹੜੀਆਂ ਸਿਆਂ ਨੇ ਕਾਦ ਆਦਿਕ ਜਿਹੜੀ ਉਹ ਬਾਹਰ ਰੱਖੀ ਹੁੰਦੀ ਹੈ। ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਕਿ ਆਪੋ ਆਪਣਾ ਸਮਾਨ ਜਿਹੜਾ ਉੱਚੇ ਥਾਵਾਂ ਤੇ ਲਿਜਾਣ ਦੀ ਕਿਰਪਾਲਤਾ ਕਰੋ। ਇਤਰੋਂ ਸਾਰਾ ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ। ਕਿ ਭਾਈ ਜਿਨ੍ਹਾਂ ਦਾ ਸਾਜੋ ਸਮਾਨ ਬਾਹਰ ਨੀਵੇਂ ਥਾਵਾਂ ਤੇ ਆ ਮਾਲ ਡੰਗਰ ਨੀਵੇਂ ਥਾਵਾਂ ਤੇ ਆ ਜਾਂ ਆਪ ਨੀਵੇਂ ਥਾਵਾਂ 'ਚ ਨੇ ਇਸ ਕਰਕੇ ਉਹਨਾਂ ਨੂੰ ਸਾਥ ਆ ਰਹੇ ਹੁੰਦੀ ਹੈ ਸੂਚਿਤ ਕੀਤਾ ਜਾਂਦਾ ਹੈ ਕਿ ਭਾਈ ਕਿ ਆਪਣੇ ਜਾਨ ਮਾਲ ਦੀ ਰਾਖੀ ਵਾਸਤੇ ਸੁਰੱਖਿਆਤ ਵਾਸਤੇ ਆਪਣਾ ਜਿਹੜਾ ਉਹ ਉੱਤੇ ਥਾਵਾਂ ਤੇ ਆਪਣਾ ਸਮਾਨ ਆਪ ਜਿਹੜਾ ਉਹ ਜਾਣ ਦੀ ਕਿਰਪਾਲਤਾ ਕਰਨੀ ਕਿ ਕਿਉਂਕਿ ਪਾਣੀ ਆਉਣ ਦੀ ਸੁਭਾਵਨਾ ਹੈ ਪਰ ਕਿੰਨਾ ਆਉਣਾ ਇਹ ਪਤਾ ਨਹੀਂ ਕਦੋਂ ਆਉਣਾ ਇਹ ਪਤਾ ਨਹੀਂ ਆਉਣਾ ਆਉਣ ਦੀ ਸੁਭਾਵਨਾ ਹੈ ਇਸ ਕਰਕੇ ਸੁਮਿਟੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਬਈ ਆਪੋ ਆਪਣਾ ਆਪ ਨੂੰ ਸੁਰੱਖਿਅਤ ਰੱਖਣ ਵਾਸਤੇ ਮਾਲ ਡੰਗਰ ਨੂੰ ਸੁਰੱਖਿਅਤ ਬਸ ਰੱਖਣ ਵਾਸਤੇ ਜਿਹੜਾ ਹੈ ਜਰੂਰ ਆਪਣਾ ਦੇ ਵਿੱਚ ਇੱਥਾਂ 와ਤੇ ਜਾਣ ਦੀ ਕਿਰਪਾਲਤਾ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁੱਖਾ ਪਿਆਰ